ਸਾਡੀ ਇਸ ਧਰਤੀ ਦੇ ਉੱਪਰ ਬਹੁਤ ਜ਼ਿਆਦਾ ਵੱਡੇ ਵੱਡੇ ਜੰਗਲ ਮੌਜੂਦ ਨੇ, ਜਿੱਥੇ ਹਜ਼ਾਰਾਂ ਤਰ੍ਹਾਂ ਦੇ ਪੇੜ ਪੌਦੇ ਅਤੇ ਹਜ਼ਾਰਾਂ ਹੀ ਤਰ੍ਹਾਂ ਦੇ ਜੀਵ ਜੰਤੂ ਰਹਿੰਦੇ ਨੇ। ਅਫਰੀਕਾ ਮਹਾਦੀਪ ਦੇ ਵਿਚਕਾਰ ਹੀ ਇੱਕ ਅਜਿਹਾ ਜੰਗਲ ਹੈ ਜਿਹੜਾ ਕਿ ਕਾਂਗੋ ਦੇਸ਼ ਦੇ ਨਾਲ ਜੁੜਿਆ ਹੋਇਆ ਹੈ। ਇਹ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਜੰਗਲ ਹੈ। ਇਹ ਜੰਗਲਾਂ ਦੇ ਵਿੱਚ ਹਮੇਸ਼ਾ ਬਾਰਿਸ਼ ਹੁੰਦੀ ਰਹਿੰਦੀ ਹੈ, ਇਸ ਕਰਕੇ ਇਹ ਜੰਗਲਾਂ ਨੂੰ ਕੋਂਗੋ ਰੇਨ ਫੋਰੈਸਟ ਕਿਹਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਹ ਜੰਗਲ ਦੇ ਵਿੱਚ ਕਈ ਹਿੱਸੇ ਅਜਿਹੇ ਨੇ ਜਿੱਥੇ ਅੱਜ ਤੱਕ ਵੀ ਇਨਸਾਨ ਨਹੀਂ ਪਹੁੰਚ ਸਕਿਆ। ਇੱਥੋਂ ਤੱਕ ਕਿ ਇਹ ਜੰਗਲਾਂ ਦੇ ਵਿੱਚ ਰਹਿਣ ਵਾਲੇ ਆਦੀਵਾਸੀਆਂ ਨੇ ਵੀ ਇਹ ਜੰਗਲ ਨੂੰ ਪੂਰਾ ਅੱਜ ਤੱਕ ਨਹੀਂ ਘੁੰਮਿਆ। ਇਹ ਬਿਲਕੁਲ ਸੱਚ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਜੰਗਲ ਦੇ ਬਾਰੇ ਅਜਿਹੀਆਂ ਗੱਲਾਂ ਦੱਸੂੰਗਾ ਜਿਸ ਨੂੰ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਕੋਂਗੋ ਦਾ ਜੰਗਲ ਇੰਨਾ ਜ਼ਿਆਦਾ ਸੰਘਣਾ ਹੈ ਕਿ ਇਸ ਦੀਆਂ ਕਈ ਥਾਵਾਂ ਦੇ ਉੱਪਰ ਤਾਂ ਸੂਰਜ ਦੀ ਰੋਸ਼ਨੀ ਧਰਤੀ ਤੱਕ ਵੀ ਨਹੀਂ ਪਹੁੰਚਦੀ, ਜਿਸ ਕਾਰਨ ਇਹ ਜੰਗਲ ਦੇ ਵਿੱਚ ਹਰ ਜਗ੍ਹਾ ਤੇ ਨਮੀ ਰਹਿੰਦੀ ਹੈ ਤੇ ਉਸ ਦੇ ਨਾਲ ਹੀ ਇੱਥੋਂ ਦੇ ਪੇੜ ਪੌਦੇ ਬਹੁਤ ਜ਼ਿਆਦਾ ਵੱਧਦੇ ਫੁੱਲਦੇ ਨੇ। ਇਹ ਜੰਗਲ ਦੇ ਵਿੱਚ ਅਜਿਹੇ ਅਲੱਗ-ਅਲੱਗ ਤਰ੍ਹਾਂ ਦੇ ਜੀਵ ਪਾਏ ਜਾਂਦੇ ਨੇ ਜਿਨ੍ਹਾਂ ਦੇ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ। ਇਸ ਜੰਗਲ ਦੇ ਵਿੱਚ ਇੱਕ ਦੋ ਨਹੀਂ ਬਲਕਿ 5 ਨੈਸ਼ਨਲ ਪਾਰਕ ਨੇ ਜਿਨ੍ਹਾਂ ਨੂੰ ਯੂਨੈਸਕੋ ਵੱਲੋਂ ਰਜਿਸਟਰਡ ਕੀਤਾ ਗਿਆ ਹੈ। ਇਹ ਜੰਗਲਾਂ ਦੇ ਵਿੱਚ ਹਰ ਤਰ੍ਹਾਂ ਦੇ ਜੀਵ ਜੰਤੂਆਂ ਨੂੰ ਦੇਖਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਐਮਾਜ਼ਨ ਦੇ ਜੰਗਲ ਤੋਂ ਬਾਅਦ ਜੇ ਕਿਤੇ ਸਭ ਤੋਂ ਵੱਧ ਜੀਵ ਰਹਿੰਦੇ ਹਨ ਤਾਂ ਉਹ ਕੋਂਗੋ ਦੇ ਜੰਗਲ ਦੇ ਵਿੱਚ ਹੀ ਰਹਿੰਦੇ ਨੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਐਮਾਜ਼ਨ ਦੇ ਜੰਗਲਾਂ ਦੇ ਵਿਚਕਾਰ ਦੀ ਐਮਾਜ਼ਨ ਨਦੀ ਵਗਦੀ ਹੈ, ਉਸੇ ਤਰ੍ਹਾਂ ਹੀ ਇਹ ਕੋਂਗੋ ਦੇ ਜੰਗਲਾਂ ਦੇ ਵਿਚਕਾਰ ਦੀ ਕੋਂਗੋ ਨਦੀ ਵਗਦੀ ਹੈ। ਇਹ ਕੋਂਗੋ ਰਿਵਰ 4700 ਕਿਲੋਮੀਟਰ ਲੰਬੀ ਹੈ। ਇਹ ਨਦੀ ਦੇ ਵਿੱਚ ਬਹੁਤ ਜ਼ਿਆਦਾ ਖਤਰਨਾਕ ਜੀਵ ਰਹਿੰਦੇ ਨੇ ਤੇ ਨਾਲ ਹੀ ਇੱਥੇ ਬਹੁਤ ਜ਼ਿਆਦਾ ਵੱਡੇ ਵੱਡੇ ਮਗਰਮੱਛ ਵੀ ਰਹਿੰਦੇ ਨੇ। ਸਾਲ 2022 ਦੇ ਵਿੱਚ ਇਸ ਨਦੀ ਦੇ ਵਿੱਚ 5 ਔਰਤਾਂ ਕਿਸ਼ਤੀ ਲੈ ਕੇ ਗਈਆਂ ਸਨ ਤੇ ਉਹਨਾਂ ਦੇ ਉੱਪਰ ਇੱਕ ਬਹੁਤ ਵੱਡੇ ਮਗਰਮੱਛ ਨੇ ਹਮਲਾ ਕਰ ਦਿੱਤਾ ਤੇ ਉਹ ਹਮਲੇ ਦੇ ਵਿੱਚ ਇਹ ਔਰਤਾਂ ਕਿਸ਼ਤੀ ਦੇ ਵਿੱਚੋਂ ਨਹਿਰ ਦੇ ਵਿੱਚ ਡਿੱਗ ਪੈਂਦੀਆਂ ਨੇ ਤੇ ਉਸ ਤੋਂ ਬਾਅਦ ਇਹਨਾਂ ਦੀਆਂ ਲਾਸ਼ਾਂ ਤੱਕ ਵੀ ਅੱਜ ਤੱਕ ਕਿਸੇ ਨੂੰ ਨਹੀਂ ਮਿਲੀਆਂ। ਕੋਂਗੋ ਜੰਗਲਾਂ ਦੇ ਵਿਚਕਾਰ ਦੀ ਲੰਘਣ ਵਾਲੀ ਇਹ ਕੋਂਗੋ ਨਦੀ ਦੁਨੀਆ ਦੀ ਦੂਜੀ ਸਭ ਤੋਂ ਲੰਬੀ ਨਦੀ ਹੈ ਤੇ ਦੁਨੀਆ ਦੀ ਸਭ ਤੋਂ ਜ਼ਿਆਦਾ ਡੂੰਘੀ ਨਦੀ ਵੀ ਹੈ। ਇਹ ਨਦੀ ਅੰਗੋਲਾ, ਬਰੁੰਡੀ, ਤੰਜ਼ਾਨੀਆ ਤੇ ਜ਼ਾਂਬੀਆ ਵਰਗੇ ਦੇਸ਼ਾਂ ਦੇ ਵਿੱਚ ਦੀ ਹੋ ਕੇ ਲੰਘਦੀ ਹੈ ਤੇ ਇਹੀ ਨਦੀ ਨੂੰ ਲੈ ਕੇ ਇਹਨਾਂ ਚਾਰਾਂ ਦੇਸ਼ਾਂ ਦੇ ਵਿੱਚ ਸਮੇਂ-ਸਮੇਂ ਤੇ ਵਿਵਾਦ ਵੀ ਹੁੰਦੇ ਰਹਿੰਦੇ ਨੇ। ਕੋਂਗੋ ਜੰਗਲ ਦੇ ਵਿੱਚ 11,000 ਤੋਂ ਵੀ ਜ਼ਿਆਦਾ ਅਲੱਗ-ਅਲੱਗ ਤਰ੍ਹਾਂ ਦੇ ਪੇੜ ਪੌਦੇ ਮੌਜੂਦ ਨੇ ਤੇ ਇਹਨਾਂ 11,000 ਪੇੜ ਪੌਦਿਆਂ ਦੇ ਵਿੱਚੋਂ 1000 ਪੇੜ ਪੌਦੇ ਤਾਂ ਅਜਿਹੇ ਨੇ ਜਿਹੜੇ ਸਿਰਫ ਇਸ ਕੋਂਗੋ ਜੰਗਲ ਦੇ ਵਿੱਚ ਹੀ ਮਿਲਦੇ ਨੇ। ਇਸ ਤੋਂ ਇਲਾਵਾ ਕੋਂਗੋ ਜੰਗਲ ਦੇ ਵਿੱਚ 2000 ਤੋਂ ਜ਼ਿਆਦਾ ਕਿਸਮ ਦੇ ਜੀਵ ਰਹਿੰਦੇ ਨੇ ਤੇ 1000 ਤੋਂ ਜ਼ਿਆਦਾ ਕਿਸਮ ਦੀਆਂ ਇੱਥੇ ਚਿੜੀਆਂ ਰਹਿੰਦੀਆਂ ਨੇ। ਕੋਂਗੋ ਦੇ ਜੰਗਲਾਂ ਦੇ ਵਿੱਚ ਜਿਹੜੇ ਪੇੜ ਪੌਦੇ ਦੀਆਂ ਪ੍ਰਜਾਤੀਆਂ ਪਾਈਆਂ ਜਾਂਦੀਆਂ ਨੇ, ਇਹਨਾਂ ਦੇ ਵਿੱਚੋਂ ਕੁਝ ਤਾਂ ਨਾਰਮਲ ਹੁੰਦੀਆਂ ਨੇ ਤੇ ਕੁਝ ਬਹੁਤ ਹੀ ਜ਼ਿਆਦਾ ਖਤਰਨਾਕ ਹੁੰਦੀਆਂ ਨੇ। ਕੋਂਗੋ ਦੇ ਜੰਗਲਾਂ ਦੇ ਵਿੱਚ ਇੰਨੇ ਖਤਰਨਾਕ ਪੇੜ ਪੌਦਿਆਂ ਦਾ ਪਾਇਆ ਜਾਣਾ ਇੱਕ ਆਮ ਗੱਲ ਹੈ, ਕਿਉਂਕਿ ਇਹ ਜੰਗਲ ਦੇ ਕਈ ਪੇੜ ਪੌਦੇ ਤਾਂ ਅਜਿਹੇ ਨੇ ਜਿਨ੍ਹਾਂ ਨੂੰ ਅੱਜ ਤੱਕ ਨਾਮ ਤੱਕ ਵੀ ਨਹੀਂ ਦਿੱਤਾ ਗਿਆ, ਕਿਉਂਕਿ ਇਹ ਪੇੜ ਪੌਦਿਆਂ ਨੂੰ ਇਸ ਤੋਂ ਪਹਿਲਾਂ ਅੱਜ ਤੱਕ ਕਿਤੇ ਦੇਖਿਆ ਹੀ ਨਹੀਂ ਗਿਆ। ਪਰ ਕੋਂਗੋ ਦੇ ਜੰਗਲਾਂ ਦੇ ਵਿੱਚ ਇੱਕ ਅਜਿਹਾ ਦਰਖਤ ਵੀ ਪਾਇਆ ਜਾਂਦਾ ਹੈ ਜਿਸ ਨੂੰ ਵਾਕਿੰਗ ਟਰੀ ਕਿਹਾ ਜਾਂਦਾ ਹੈ, ਯਾਨੀ ਕਿ ਇਹ ਦਰਖਤ ਤੁਰਦਾ ਹੈ। ਤੁਸੀਂ ਹਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਦਰਖਤ ਤੁਰਦੇ ਦੇਖੇ ਹੋਣਗੇ, ਪਰ ਕੋਂਗੋ ਦੇ ਜੰਗਲਾਂ ਦੇ ਵਿੱਚ ਵੀ ਜਿਹੜੇ ਦਰਖਤ ਨੇ ਉਹ ਵੀ ਤੁਰਦੇ ਨੇ। ਕੋਂਗੋ ਦੇ ਜੰਗਲਾਂ ਦੇ ਵਿੱਚ ਇਸ ਤਰ੍ਹਾਂ ਦੇ ਪੇੜ ਵੀ ਪਾਏ ਜਾਂਦੇ ਨੇ ਜਿਹੜੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਚੱਲ ਕੇ ਚਲੇ ਜਾਂਦੇ ਨੇ, ਪਰ ਜਿਹੜੇ ਇਹ ਪੇੜ ਪੌਦੇ ਜਾਂ ਕਹੀਏ ਦਰਖਤ ਹੁੰਦੇ ਨੇ, ਇਹਨਾਂ ਦੇ ਚੱਲਣ ਦੀ ਸਪੀਡ ਬਹੁਤ ਜ਼ਿਆਦਾ ਘੱਟ ਹੁੰਦੀ ਹੈ। ਕੁਝ ਵਿਗਿਆਨਕਾਂ ਦਾ ਮੰਨਣਾ ਹੈ ਕਿ ਇਹ ਸਿਰਫ ਸੂਰਜ ਦੀ ਦਿਸ਼ਾ ਵੱਲ ਨੂੰ ਹੀ ਚੱਲਦੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਪੇੜ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਥੋੜਾ ਜਿਹਾ ਵੀ ਖਿਸਕਣ ਦੇ ਲਈ 3 ਤੋਂ 4 ਮਹੀਨੇ ਲਗਾ ਦਿੰਦਾ ਹੈ। ਇਹੀ ਕਾਰਨ ਕਰਕੇ ਇਹਨਾਂ ਦਰਖਤਾਂ ਨੂੰ ਵਾਕਿੰਗ ਟਰੀ ਕਿਹਾ ਜਾਂਦਾ ਹੈ। ਇਹ ਦਰਖਤ ਵੀ ਕਾਫੀ ਜ਼ਿਆਦਾ ਜ਼ਹਿਰੀਲਾ ਹੁੰਦਾ ਹੈ। ਇਹ ਐਮਾਜ਼ਨ ਦੇ ਜੰਗਲਾਂ ਤੋਂ ਬਾਅਦ ਸਿਰਫ ਕੋਂਗੋ ਦੇ ਜੰਗਲਾਂ ਦੇ ਵਿੱਚ ਹੀ ਦੇਖਿਆ ਜਾਂਦਾ ਹੈ ਤੇ ਨਾਲ ਦੀ ਨਾਲ ਕੋਂਗੋ ਦੇ ਜੰਗਲਾਂ ਨੂੰ ਇੱਕ ਭੂਤੀਆ ਜੰਗਲ ਵੀ ਕਿਹਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਕੋਂਗੋ ਦੇ ਜੰਗਲਾਂ ਦੇ ਅੰਦਰ ਇੱਕ ਅਜਿਹਾ ਨਰਭક્ષੀ ਰਹਿੰਦਾ ਹੈ ਜਿਹੜਾ ਇਨਸਾਨਾਂ ਤੇ ਜਾਨਵਰਾਂ ਦਾ ਸਿਰਫ ਮਾਸ ਹੀ ਖਾਂਦਾ ਹੈ। ਇਹ ਭੇਦ ਭਰੇ ਜੀਵ ਨੂੰ ਵਿਗਿਆਨਕਾਂ ਨੇ ਵਿਡਿੰਗੋ ਦਾ ਨਾਮ ਦਿੱਤਾ ਹੈ। ਕਿਹਾ ਜਾਂਦਾ ਹੈ ਕਿ ਇਹ ਜੀਵ ਇੰਨਾ ਜ਼ਿਆਦਾ ਖਤਰਨਾਕ ਹੁੰਦਾ ਹੈ ਕਿ ਚਾਹੇ ਇਹ ਤੁਹਾਡੇ ਤੋਂ 1 ਕਿਲੋਮੀਟਰ ਦੂਰ ਖੜਾ ਹੋਵੇ, ਪਰ ਤੁਹਾਡੇ ਪਲਕ ਝਪਕਦਿਆਂ ਹੀ ਇਹ ਤੁਹਾਡੇ ਕੋਲ ਆ ਜਾਂਦਾ ਹੈ। ਸਥਾਨਕ ਲੋਕਾਂ ਦੇ ਮੁਤਾਬਕ ਇਹ ਜੀਵ ਦੇਖਣ ਦੇ ਵਿੱਚ ਬਹੁਤ ਜ਼ਿਆਦਾ ਖਤਰਨਾਕ ਹੈ ਤੇ ਇਸ ਦੀ ਸ਼ਕਲ ਹੁੰਦੀ ਹੈ ਜਿਹੜੀ ਉਹ 12 ਸਿੰਗੇ ਵਰਗੀ ਹੁੰਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਸ ਦਾ ਥੱਲੇ ਦਾ ਹਿੱਸਾ ਹੈ ਉਹ ਇਨਸਾਨਾਂ ਵਰਗਾ ਹੁੰਦਾ ਹੈ ਤੇ ਇਸ ਦੇ ਪੈਰ ਵੀ ਨਰਭક્ષੀਆਂ ਵਰਗੇ ਹੁੰਦੇ ਨੇ। ਇੱਥੋਂ ਦੇ ਰਹਿਣ ਵਾਲੇ ਲੋਕਲ ਲੋਕ ਜਾਂ ਕਹੀਏ ਸਥਾਨਕ ਲੋਕਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਲ 2019 ਦੇ ਵਿੱਚ ਇੱਥੇ ਇੱਕ ਜੋੜਾ ਘੁੰਮਣ ਆਇਆ ਸੀ, ਜਿਸ ਦਾ ਸਾਹਮਣਾ ਇਹ ਨਰਭક્ષੀ ਦੇ ਨਾਲ ਹੋ ਗਿਆ ਸੀ, ਜਿਸ ਤੋਂ ਬਾਅਦ ਇਹ ਨਰਭક્ષੀ ਉਸ ਜੋੜੇ ਨੂੰ ਮਾਰ ਕੇ ਖਾ ਜਾਂਦਾ ਹੈ। ਤੇ ਉਹ ਘਟਨਾ ਤੋਂ ਬਾਅਦ ਕਈ ਲੋਕਾਂ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਇਸ ਜੋੜੇ ਨੂੰ ਇਸ ਜੰਗਲ ਦੇ ਵਿੱਚ ਘੁੰਮਦੇ ਹੋਏ ਦੇਖਿਆ ਹੈ ਤੇ ਇਹ ਜੋੜਾ ਇੱਕਦਮ ਹੀ ਉਹਨਾਂ ਦੇ ਸਾਹਮਣੇ ਆ ਜਾਂਦਾ ਹੈ ਤੇ ਇੱਕ ਤਰ੍ਹਾਂ ਦੇ ਨਾਲ ਇਸ਼ਾਰਾ ਕਰਕੇ ਫਿਰ ਉੱਥੋਂ ਗਾਇਬ ਹੋ ਜਾਂਦਾ ਹੈ। ਇਸ ਤੋਂ ਬਿਨਾਂ ਵੀ ਹੋਰ ਕਈ ਲੋਕਾਂ ਨੇ ਕੋਂਗੋ ਦੇ ਜੰਗਲਾਂ ਦੇ ਵਿੱਚ ਅਜੀਬੋ-ਗਰੀਬ ਜੀਵ ਦੇਖਣ ਦਾ ਦਾਅਵਾ ਕੀਤਾ ਹੈ। ਜਿਵੇਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਵੀ ਦੇਖ ਰਹੇ ਹੋ ਕਿ ਇੱਕ ਇਨਸਾਨ ਨੇ ਇਸ ਜੰਗਲਾਂ ਦੇ ਵਿੱਚ ਘੁੰਮਦੇ ਹੋਏ ਇਹ ਇੱਕ ਅਜੀਬ ਜਿਹੇ ਤਰ੍ਹਾਂ ਦੇ ਜੀਵ ਨੂੰ ਵੀ ਫਿਲਮਾਇਆ ਸੀ। ਇਸ ਤੋਂ ਬਾਅਦ ਇਹ ਇਨਸਾਨ ਨੇ ਜੰਗਲ ਦੇ ਵਿੱਚ ਰੁਕਣਾ ਠੀਕ ਨਹੀਂ ਸਮਝਿਆ ਤੇ ਵਾਪਸ ਜੰਗਲ ਤੋਂ ਬਾਹਰ ਨਿਕਲਣ ਦੇ ਲਈ ਤੁਰ ਪਿਆ, ਪਰ ਜੰਗਲ ਤੋਂ ਬਾਹਰ ਆਉਂਦੇ ਸਮੇਂ ਇੱਕ ਵਾਰ ਫਿਰ ਤੋਂ ਉਸ ਨੂੰ ਇਹ ਜੀਵ ਦਿਖਾਈ ਦਿੱਤਾ, ਪਰ ਇਸ ਨੇ ਕਿਸੇ ਵੀ ਤਰ੍ਹਾਂ ਦੇ ਨਾਲ ਹਮਲਾ ਨਹੀਂ ਕੀਤਾ ਸੀ ਇਸ ਇਨਸਾਨ ਦੇ ਉੱਪਰ, ਇਸ ਕਰਕੇ ਸਹੀ ਸਲਾਮਤ ਬਾਹਰ ਆ ਗਿਆ। ਹੁਣ ਤੁਹਾਨੂੰ ਦੱਸਦੇ ਹਾਂ ਜੀ ਕੋਂਗੋ ਦੇ ਜੰਗਲਾਂ ਦੇ ਵਿੱਚ ਪਾਏ ਜਾਣ ਵਾਲੇ ਖਤਰਨਾਕ ਪੇੜ ਪੌਦਿਆਂ ਦੇ ਬਾਰੇ। ਕੋਂਗੋ ਦੇ ਜੰਗਲਾਂ ਵਿੱਚ ਰਹਿਣ ਵਾਲੇ ਆਦੀਵਾਸੀਆਂ ਦਾ ਕਹਿਣਾ ਹੈ ਕਿ ਕੋਂਗੋ ਦੇ ਜੰਗਲਾਂ ਦੇ ਵਿੱਚ ਇੱਕ ਇਨਸਾਨ ਅਤੇ ਜਾਨਵਰਾਂ ਦਾ ਮਾਂਸ ਖਾਣ ਵਾਲਾ ਪੇੜ ਪੌਦਾ ਵੀ ਹੈ, ਜਿਸ ਨੂੰ ਕਾਰਨੀਵਸ ਪਲਾਂਟ ਕਿਹਾ ਜਾਂਦਾ ਹੈ। ਇਸ ਨੂੰ ਮਾਂਸ ਖਾਣ ਵਾਲਾ ਪੇੜ ਪੌਦਾ ਕਿਹਾ ਜਾਂਦਾ ਹੈ। ਇਹ ਸੁਣਨ ਦੇ ਵਿੱਚ ਕਾਫੀ ਜ਼ਿਆਦਾ ਅਜੀਬ ਲੱਗਦਾ ਹੈ, ਪਰ ਇਹ ਬਿਲਕੁਲ ਸੱਚ ਹੈ। ਹੁਣ ਤੁਸੀਂ ਆਪ ਹੀ ਸੋਚੋ, ਜਿਸ ਜੰਗਲ ਦੇ ਪੇੜ ਪੌਦੇ ਹੀ ਮਾਂਸ ਖਾਂਦੇ ਹੋਣਗੇ, ਉਹ ਜੰਗਲ ਕਿੰਨਾ ਜ਼ਿਆਦਾ ਖਤਰਨਾਕ ਹੋਵੇਗਾ। ਜਿੰਨੇ ਹੀ ਜ਼ਿਆਦਾ ਕੋਂਗੋ ਦੇ ਜੰਗਲਾਂ ਦੇ ਵਿੱਚ ਪੇੜ ਪੌਦੇ ਜਾਂ ਹੋਰ ਜੀਵ ਖਤਰਨਾਕ ਨੇ, ਉਸੇ ਤਰ੍ਹਾਂ ਹੀ ਕੋਂਗੋ ਦੇ ਜੰਗਲਾਂ ਦਾ ਪਾਣੀ ਵੀ ਖਤਰਨਾਕ ਹੈ, ਕਿਉਂਕਿ ਇੱਥੇ ਵੀ ਐਮਾਜ਼ੋਨ ਦੇ ਜੰਗਲਾਂ ਦੀ ਤਰ੍ਹਾਂ ਝਰਨਿਆਂ ਦਾ ਜਿਹੜਾ ਪਾਣੀ ਹੈ ਉਹ ਉਬਲਦਾ ਹੈ ਤੇ ਇਹ ਉਬਲਦੇ ਹੋਏ ਪਾਣੀ ਦਾ ਤਾਪਮਾਨ 70 ਡਿਗਰੀ ਤੋਂ ਲੈ ਕੇ 100 ਡਿਗਰੀ ਦੇ ਨੇੜੇ ਤੇੜੇ ਹੁੰਦਾ ਹੈ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜੇ ਧਰਤੀ ਦੇ ਉੱਪਰ ਸਭ ਤੋਂ ਜ਼ਿਆਦਾ ਖਤਰਨਾਕ ਸੱਪ ਪਾਏ ਜਾਂਦੇ ਨੇ, ਉਹ ਵੀ ਇਹਨਾਂ ਕੋਂਗੋ ਦੇ ਜੰਗਲਾਂ ਦੇ ਵਿੱਚ ਹੀ ਪਾਏ ਜਾਂਦੇ ਨੇ। ਦੁਨੀਆ ਦਾ ਸਭ ਤੋਂ ਵੱਡਾ ਸੱਪ ਐਨਾਕੋਂਡਾ, ਜਿਹੜਾ ਕਿ ਐਮਾਜ਼ੋਨ ਦੇ ਜੰਗਲਾਂ ਦੇ ਵਿੱਚ ਪਾਇਆ ਜਾਂਦਾ ਹੈ, ਜਿਸ ਦੀ ਲੰਬਾਈ 30 ਫੁੱਟ ਤੱਕ ਹੁੰਦੀ ਹੈ, ਉਸ ਤੋਂ ਵੀ ਜ਼ਿਆਦਾ ਲੰਬੇ ਸੱਪ ਇਸ ਕੋਂਗੋ ਦੇ ਜੰਗਲ ਦੇ ਵਿੱਚ ਪਾਏ ਜਾਂਦੇ ਨੇ। ਕੋਂਗੋ ਦੇ ਜੰਗਲਾਂ ਦੇ ਵਿੱਚ ਖੋਜ ਕਰਨ ਵਾਲੇ ਵਿਗਿਆਨਕਾਂ ਦਾ ਦਾਅਵਾ ਹੈ ਕਿ ਉਹਨਾਂ ਨੇ ਇਸ ਜੰਗਲ ਦੇ ਵਿੱਚ 60 ਫੁੱਟ ਤੋਂ ਜ਼ਿਆਦਾ ਲੰਬੇ ਵੀ ਸੱਪ ਦੇਖੇ ਨੇ। ਇਸ ਤੋਂ ਇਲਾਵਾ ਕੋਂਗੋ ਦੇ ਜੰਗਲਾਂ ਦੇ ਵਿੱਚ ਪਾਈਆਂ ਜਾਣ ਵਾਲੀਆਂ ਕੀੜੀਆਂ ਵੀ ਬਹੁਤ ਜ਼ਿਆਦਾ ਖਤਰਨਾਕ ਹੁੰਦੀਆਂ ਨੇ। ਇਹ ਕੀੜੀਆਂ ਆਪਣਾ ਆਪ ਜਦੋਂ ਬਚਾਅ ਕਰਨ ਤੇ ਆਉਂਦੀਆਂ ਨੇ ਤਾਂ ਵੱਡੇ ਤੋਂ ਵੱਡੇ ਜਾਨਵਰ ਨੂੰ ਵੀ ਇਹ ਮਾਰ ਦਿੰਦੀਆਂ ਨੇ। ਇਹ ਕੀੜੀਆਂ ਆਪਣੇ ਸਾਹਮਣੇ ਆਉਣ ਵਾਲੀ ਕਿਸੇ ਵੀ ਚੀਜ਼ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਕੰਕਾਲ ਬਣਾ ਦਿੰਦੀਆਂ ਨੇ। ਜੇਕਰ ਇੱਥੋਂ ਦੀਆਂ ਲਾਲ ਕੀੜੀਆਂ ਕਿਸੇ ਇਨਸਾਨ ਨੂੰ ਕੱਟ ਲੈਣ ਤਾਂ ਉਸ ਦੀ ਮੌਤ ਹੋਣੀ ਲਗਭਗ ਤੈਅ ਹੈ। ਇਸ ਤੋਂ ਇਲਾਵਾ ਕੋਂਗੋ ਦੇ ਜੰਗਲਾਂ ਦੇ ਵਿੱਚ ਅਜਿਹੇ ਵੀ ਜੀਵ ਪਾਏ ਜਾਂਦੇ ਨੇ, ਜੇਕਰ ਉਹ ਇੱਕ ਵਾਰ ਤੁਹਾਡੀ ਬਾਡੀ ਨੂੰ ਟੱਚ ਵੀ ਕਰ ਲੈਣ ਤਾਂ ਤੁਹਾਡੀ ਮੌਤ ਪੱਕੀ ਹੈ। ਸਮੇਂ-ਸਮੇਂ ਤੇ ਵਿਗਿਆਨਕਾਂ ਦੀਆਂ ਟੀਮਾਂ ਇਹ ਜੰਗਲ ਦੇ ਰਾਜ ਜਾਣਨ ਦੇ ਲਈ ਇਸ ਦੇ ਅੰਦਰ ਜਾਂਦੀਆਂ ਰਹਿੰਦੀਆਂ ਨੇ, ਪਰ ਇੰਨੀ ਜ਼ਿਆਦਾ ਰਿਸਰਚ ਕਰਨ ਤੋਂ ਬਾਅਦ ਵੀ ਹਜੇ ਤੱਕ ਵੀ ਵਿਗਿਆਨਕਾਂ ਨੂੰ ਕੋਂਗੋ ਦੇ ਜੰਗਲਾਂ ਦਾ ਸਿਰਫ 10% ਹਿੱਸੇ ਬਾਰੇ ਹੀ ਪਤਾ ਲੱਗਿਆ ਹੈ। ਇਹ ਸਨ ਜੀ ਕੋਂਗੋ ਦੇ ਜੰਗਲ ਦੇ ਨਾਲ ਜੁੜੇ ਹੋਏ ਕੁਝ ਰੌਚਕ ਤੱਥ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।